ਸਾਡੇ ਲਈ ਬੜੀ ਅੱਜ ਮਾਣ ਵਾਲੀ ਗੱਲ ਆ, ਬਹੁਤ ਖੁਸ਼ੀ ਵਾਲਾ ਸਾਡੇ ਲਈ ਦਿਨ ਵਾ। ਸਾਡੇ ਵਿਨੋਦ ਕੁਮਾਰ ਜੀ ਨੰਬਰਦਾਰ ਸਾਹਿਬਾਨ ਅਤੇ ਸਾਡੇ ਰਕੇਸ਼ ਕੁਮਾਰ ਜੀ ਬਤੌਰੇ ਸਫਾਈ ਸੈਨਿਕ ਦੀ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਦੀ ਰਿਟਾਇਰਮੈਂਟ ਪਾਰਟੀ ਮੌਕੇ ਸਫਾਈ ਸੇਵਕ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਗਰੀਬਦਾਸ ਅਤੇ ਵਾਲਮੀਕ ਭਾਈਚਾਰੇ ਦੇ ਆਗੂ ਬਲਰਾਮ ਬਾਲੂ ਅਤੇ ਸਮੂਹ ਸਫਾਈ ਕਰਮਚਾਰੀ ਨੇ ਰਿਟਾਇਰ ਹੋਣ ਵਾਲੇ ਰਕੇਸ਼ ਕੁਮਾਰ ਅਤੇ ਵਿਨੋਦ ਕੁਮਾਰ ਦੇ ਗਲੇ ਵਿੱਚ ਨੋਟਾਂ ਅਤੇ ਫੁੱਲਾਂ ਦੇ ਹਾਰ ਪਾ ਕੇ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਰਿਟਾਇਰਮੈਂਟ ਪਾਰਟੀ ਮੌਕੇ ਖੁਸ਼ੀ ਵਿੱਚ ਬੈਂਡ ਵਾਜਿਆ, ਢੋਲ ਦੀ ਥਾਪ ਤੇ ਭੰਗੜੇ ਪਾਏ ਗਏ। ਇਸ ਮੌਕੇ ਸਫਾਈ ਸੇਵਕ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਗਰੀਬਦਾਸ ਅਤੇ ਵਾਲਮੀਕ ਭਾਈਚਾਰੇ ਦੇ ਆਗੂ ਬਲਰਾਮ ਬਾਲੂ ਦੀ ਅਗਵਾਈ ਵਿੱਚ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ Khanna ਨਗਰ ਕੌਂਸਲ ਤੇ ਸਫਾਈ ਸੇਵਕ ਕਰਮਚਾਰੀ ਯੂਨੀਅਨ ਵੱਲੋਂ ਰਕੇਸ਼ ਕੁਮਾਰ ਅਤੇ ਵਿਨੋਦ ਕੁਮਾਰ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਗਲੇ 'ਚ ਫੁੱਲਾਂ ਦੇ ਹਾਰ ਅਤੇ ਬੁੱਕੇ ਦਿੱਤੇ ਗਏ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਸਿੰਘ ਲੱਧੜ ਤੇ ਕੌਂਸਲਰਾਂ ਵੱਲੋਂ ਰਿਟਾਇਰ ਹੋਣ ਵਾਲੇ ਮੁਲਾਜ਼ਮਾਂ ਦੀ ਕੰਮ ਦੀ ਭਰਪੂਰ ਸ਼ਲਾਘਾ ਕਰਦੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ।
ਮੈਂ ਕੀ ਕਹਿਣਾ ਜੀ, ਮੈਂ ਬਹੁਤ ਬਹੁਤ ਸ਼ੁਕਰੀਆ ਆਪਣਾ ਜੀ, ਭਗਵਾਨ ਦਾ ਸ਼ੁਕਰੀਆ।
ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਦੀ ਜਿਹੜੀ ਰਿਟਾਇਰਮੈਂਟ ਹੋਈ ਆ ਸ਼੍ਰੀ ਵਿਨੋਦ ਕੁਮਾਰ ਜੀ ਦੀ, ਇਹਨਾਂ ਨੇ ਉੱਨੀ ਸੌ ਤਿਰਾਸੀ ਦੇ ਵਿੱਚ ਜੁਆਇਨ ਕਰਿਆ ਸੀ ਔਰ ਅੱਜ ਉੱਨੀ ਸੌ ਹਾਲਾ ਵੀਹ ਚੌਵੀ ਦੇ ਵਿੱਚ ਇਹ ਰਿਟਾਇਰ ਹੋ ਰਹੇ ਨੇ। ਬਿਆਲੀ ਸਾਲ ਇਹਨਾਂ ਨੇ ਆਪਣੀ ਜ਼ਿੰਦਗੀ ਦੇ Khanna ਸ਼ਹਿਰ ਦੀ ਸਫਾਈ ਦੇ ਲਈ ਲਾਏ ਨੇ। ਸਾਡੀ ਲੰਬੜਦਾਰੀ ਨੂੰ ਇਹੋ ਜਿਹੇ ਬੰਦਿਆਂ ਦੀ ਘਾਟ ਦੀ ਬੜੀ ਮਹਿਸੂਸ ਹੁੰਦੀ ਹੈ, ਜਿਹੜੇ ਕਿ ਤਨਦੇਹੀ ਨਾਲ ਮੁਲਾਜ਼ਮਾਂ ਤੋਂ ਵੀ ਕੰਮ ਲੈਂਦੇ ਨੇ ਔਰ ਆਪ ਵੀ ਕੰਮ ਕਰਦੇ ਨੇ।
ਅਸੀਂ ਜੋ ਸੇਵਾ ਕੀਤੀ ਹੈ ਜੀ ਸੱਤ ਤਿਰਾਸੀ ਤੋਂ ਜੀ, ਬੜੀ ਮਿਹਨਤ ਨਾਲ ਕੀਤੀ ਹੈ ਜੀ, ਇਮਾਨਦਾਰੀ ਨਾਲ ਕੀਤੀ ਹੈ।
ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਹਮੇਸ਼ਾ ਮੁਲਾਜ਼ਮਾਂ ਦੀ, ਸਮਾਜ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਸਾਡੇ ਲਈ ਬੜੀ ਅੱਜ ਮਾਣ ਵਾਲੀ ਗੱਲ ਆ, ਬਹੁਤ ਖੁਸ਼ੀ ਵਾਲਾ ਸਾਡੇ ਲਈ ਦਿਨ ਵਾ। ਸਾਡੇ ਵਿਨੋਦ ਕੁਮਾਰ ਜੀ ਨੰਬਰਦਾਰ ਸਾਹਿਬਾਨ ਅਤੇ ਸਾਡੇ ਰਕੇਸ਼ ਕੁਮਾਰ ਜੀ ਬਤੌਰੇ ਸਫਾਈ ਸੈਨਿਕ ਦੀ ਅੱਜ ਸੇਵਾ ਨਿਭਾਉਂਦੇ ਹੋਏ ਜ਼ਿੰਦਗੀ ਦੇ ਆਪਣੇ ਬੇਸ਼ਕੀਮਤੀ ਬਿਆਲੀ ਸਾਲ ਇਹਨਾਂ ਨੇ Khanna ਸ਼ਹਿਰ ਨਿਵਾਸੀਆਂ ਨੂੰ ਅਤੇ Khanna ਨਗਰ ਕੌਂਸਲ ਨੂੰ ਦਿੱਤੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।